ਪਿੰਡ ਕਤਲਿਆਂ ਦੇ ਉੱਤੋਂ ਲੋਕਾਂ ਨੂੰ ਲੈ ਕੇ ਆਏ ਆ, ਵੀਰਾਂ ਨੂੰ। ਉਹ ਬਸ ਆਹ ਵੇਖੋ ਜੀ, ਛੋਟੇ ਛੋਟੇ ਬੱਚੇ ਆ, ਜਿਹਦੇ ਵਿੱਚ ਲੇਡੀਜ਼ ਆ ਤੇ ਆ ਛੋਟੇ ਛੋਟੇ ਬੱਚੇ ਆ, ਜਿਨ੍ਹਾਂ ਨੂੰ ਆਪਾਂ ਸੇਫ ਜਗ੍ਹਾ ਤੇ ਪਹੁੰਚਾ ਰਹੇ ਆ। ਨਾਲ ਸਾਡੇ ਆ ਜਵਾਨ ਨੇ। ਪਿੰਡ ਕਤਲਿਆਂ ਦੇ ਉੱਤੋਂ। ਇਹ ਜਿਹੜੇ ਫਸੇ ਲੋਕ ਨੇ, ਉਹਨਾਂ ਨੂੰ ਲੈ ਲੈ ਕੇ ਆਉਂਦੇ ਆਪਾਂ ਬਾਹਰੋਂ ਕੱਢ ਕੱਢ ਕੇ। ਪਰਮਾਤਮਾ ਸਰਬੱਤ ਦਾ ਹੀ ਭਲਾ ਕਰੇ।
ਮੈਨੂੰ ਨਾ ਚੀਜ਼ ਦਿਆ ਕਰੋ।
ਘੋਨੇਵਾਲ ਦੇ ਵਿੱਚ ਵੇਖੋ ਜੀ, ਹੜ੍ਹ ਦੇ ਕਾਰਨ।
ਜੁੱਤੀ ਜਾਤੀ ਸੀ ਮੇਰੀ।
ਆਵੇ ਹੈ ਕਿ ਸਾਰਾ ਕੁਝ ਵਿੱਚ ਬਹਿ ਜਾ, ਉਦੋਂ ਡਿੱਗ
ਨਹੀਂ ਡਿੱਗਦਾ, ਮੈਂ ਉਦਾਂ ਨਹੀਂ ਡਿੱਗਦਾ।
ਹਾਂਜੀ, ਹਾਂਜੀ।
ਨਹੀਂ ਡਿੱਗਦਾ।
ਜਿੰਨੀ ਵੀ ਹੋ ਸਕੇ ਮਦਦ ਕਰੋ, ਪਰਵਾਹ ਨਾ ਕਰੋ।
ਖਰਾਬ ਨਾ ਹੋ ਜੇ।
ਧੰਨਵਾਦ ਜੀ। ਰੂੜੇਵਾਲ ਆਏ ਆ, ਪਾਣੀ ਦਾ ਵਹਾਅ, ਲੋਕੀ ਖਾਣ ਪੀਣ ਤੋਂ ਡਏ ਆ ਤਰਸਣ। ਬਾਕੀ ਤੇ ਚਲੋ ਪਾਣੀ ਤੇ ਜਿਹੜਾ ਆਇਆ ਹੀ ਆ, ਬਾਕੀ ਲੋਕਾਂ ਦੀਆਂ ਮੁਸ਼ਕਲਾਂ ਵੀ ਬੜੀਆਂ ਨੇ। ਤੇ ਇੱਥੇ ਰੂੜੇਵਾਲ ਪਿੰਡ ਤੋਂ ਆਏ ਆ, ਸਰਕਾਰੀ ਮੁਲਾਜ਼ਮ ਆਏ ਨੇ ਬੋਟ ਤੇ ਲੈਣ ਵਾਸਤੇ। हाँ, हाँ, ओ जहाँ से टूटा वहाँ से निकाल लो। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਸ਼ੇਰਾ, ਆਮ ਆਦਮੀ ਪਾਰਟੀ ਵਲੰਟੀਅਰ ਰਮਦਾਸ ਬੋਲਦਾ ਜੀ। ਮੈਂ ਸਮੂਹ ਇਲਾਕਾ ਨਿਵਾਸੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੀ, ਜਿਹੜੇ ਦੂਰੋਂ ਦੂਰੋਂ ਆ ਕੇ ਨਾ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਨੇ, ਦੇਖ ਰਹੇ ਨੇ, ਇਹਨਾਂ ਨੂੰ, ਪਸ਼ੂਆਂ ਨੂੰ, ਇਨਸਾਨਾਂ ਨੂੰ ਪਹੁੰਚਦੀ ਖੁਰਾਕ ਸਪਲਾਈ ਕਰ ਰਹੇ ਨੇ। ਬਾਕੀ ਆਉਣ ਵਾਲੇ ਟਾਈਮ ਤੇ ਮੁਸ਼ਕਲਾਂ ਤੇ ਬਹੁਤ ਨੇ, ਪਰ ਜੋ ਵੀ ਸਮੇਂ ਦੇ ਮੁਤਾਬਕ ਹੋਏਗਾ, ਸਰਕਾਰਾਂ ਚਾਹੇ ਦਾਨੀ ਸੱਜਣ ਨੇ। ਇਹ ਆ ਜੀ ਮੇਰੇ ਡੇਰੇ ਦੀ ਤਸਵੀਰ, ਜੋ ਕਿ ਮੈਂ ਇਸ ਟਾਈਮ ਲਾਈਵ ਬਣਾ ਰਿਹਾ। ਆਹ ਦੇਖੋ ਜੀ, ਨਹਿਰ ਦੇ ਬੁਰੇ ਹਾਲ ਹੈ ਜੀ, ਕੋਈ ਰਸਤੇ ਦੀ ਕੋਈ ਚੀਜ਼ ਨਹੀਂ ਬਚੀ ਜੀ। ਸਭ ਕੰਧਾਂ ਸਭ ਖੇਰਤਾ ਜੀ, ਦਰਖਤ ਪੁੱਟਤੇ। ਇਹ ਪਾਣੀ ਦੀ ਤੁਸੀਂ ਰਫ਼ਤਾਰ ਦਾ ਆਪ ਹਿਸਾਬ ਲਾ ਲੈਣੇ ਤੇ ਵੀ ਦਰਖਤਾਂ ਦੇ ਨਾਲ ਪੱਕੀ ਜਗ੍ਹਾ ਵੀ ਜਿਹੜੀ ਆ ਪੁੱਟ ਛੱਡੀ ਹੈ ਜੀ। ਤੇ ਜੋ ਮੇਰਾ ਸਾਹਮਣੇ ਡੇਰਾ ਦਿਖ ਰਿਹਾ ਆ, ਉਹ